ਇੱਕ ਪਿਓ ਤੇ ਇੱਕ ਬਾਪੂ ਰੋਜ਼ ਕੰਮ ਕਰਦੇ ਨੇ, ਦਿਹਾੜੀ ਲਾਉਂਦੇ ਨੇ। ਰੋਜ਼ ਦਿਹਾੜੀ ਕਰਨੀ, ਸ਼ਾਮਾਂ ਨੂੰ ਆਣਾ ਤੇ ਇਸ ਬੱਚੇ ਨੇ ਪ੍ਰਸਾਦਾ ਤਿਆਰ ਕਰਨਾ। ਤੇ ਜਦੋਂ ਪ੍ਰਸਾਦਾ ਤਿਆਰ ਕਰਨਾ ਤੇ ਬਾਪੂ ਨੂੰ ਬੜਾ ਅਜੀਬ ਲੱਗਣਾ ਵੀ ਇਹ ਬੱਚਾ ਮੇਰੇ ਨਾਲ ਜਾਂਦਾ, ਦਿਹਾੜੀ ਕਰਦਾ, ਮਜ਼ਦੂਰੀ ਕਰਦਾ ਤੇ ਸ਼ਾਮਾਂ ਨੂੰ ਆ ਕੇ ਫਿਰ ਰੋਟੀ ਪਾਣੀ ਵੀ ਕਰਦਾ, ਵੀ ਇਹਦਾ ਮੈਂ ਕਿਉਂ ਨਾ ਵਿਆਹ ਕਰ ਦਿਆਂ, ਇਹਦੇ ਕਿਉਂ ਨਾ ਮੈਂ ਵਿਆਹ ਕਰਕੇ ਆਪਣੇ ਘਰ ਦੇ ਵਿੱਚ ਕੋਈ ਸੁੱਖ ਸ਼ਾਂਤੀ ਦੀ ਦਾਤ ਹੋ ਜੇ, ਵੀ ਅਸੀਂ ਕੰਮ ਤੋਂ ਆਇਆ ਕਰੀਏ ਤੇ ਆਂਦੇ ਨੂੰ ਦੋ ਪ੍ਰਸਾਦੇ ਮਿਲ ਜਾਣ, ਆਂਦੇ ਨੂੰ ਦੋ ਪ੍ਰਸਾਦੇ ਮਿਲ ਜਾਣ। ਇਹ ਬਾਪੂ ਨੇ ਸੋਚ ਕੇ ਬੱਚੇ ਦਾ ਵਿਆਹ ਕਰਤਾ। ਹੁਣ ਜਦੋਂ ਵਿਆਹ ਹੋਇਆ, ਅੱਜ ਹੋਰ ਕੱਲ੍ਹ ਹੋਰ, ਜਦੋਂ ਉਮਰ ਵੱਧਦੀ ਜਾਏ ਫਿਰ ਬਿਮਾਰੀ ਵੀ ਕੋਈ ਨਾ ਕੋਈ ਲੱਗ ਜਾਂਦੀ ਹੈ। ਸਿਆਣਾ ਸਰੀਰ ਹੋ ਜੇ, ਕਦੇ ਖੰਘ ਹੈ, ਕਦੇ ਬੁਖਾਰ ਹੈ, ਕਦੇ ਸੀਨਾ ਦਰਦ ਕਰਦਾ, ਕਦੇ ਸਰੀਰ ਦਰਦ ਕਰਦਾ। ਆਖਰ ਜਦੋਂ ਕਈ ਮਹੀਨੇ ਬੀਤ ਗਏ ਤੇ ਕਦੇ ਕਦਾਈ ਜੇ ਬਾਪੂ ਨੇ ਕਹਿਣਾ, ਪੁੱਤਰ ਜੀ ਅੱਜ ਮੇਰੀ ਤਬੀਅਤ ਠੀਕ ਨਹੀਂ, ਅੱਜ ਮੇਰਾ ਸਰੀਰ ਠੀਕ ਨਹੀਂ, ਅੱਜ ਤੂੰ ਦਿਹਾੜੀ ਲਾ, ਕੋਈ ਗੱਲ ਨਹੀਂ। ਤੇ ਬੱਚੇ ਨੇ ਜਾਣਾ, ਆ ਜਾਣਾ, ਆ ਕੇ ਬਾਪੂ ਦੀ ਖੈਰ ਖਬਰ ਪੁੱਛਣੀ, ਹੁਣ ਤੂੰ ਠੀਕ ਹੈ? ਬਾਪੂ ਨੇ ਕਹਿਣਾ ਮੈਂ ਠੀਕ ਹਾਂ। ਪਰ ਕਈ ਵਾਰੀ ਬਾਪੂ ਰੋਜ਼ ਸੁਣਦਾ, ਉਹਦੀ ਘਰ ਦੀ ਰੋਜ਼ ਗੱਲ ਕਰਿਆ ਕਰੇ ਜੀ ਤੁਸੀਂ ਕੰਮ ਤੇ ਚਲੇ ਜਾਂਦੇ ਹੋ, ਇਹ ਕਦੇ ਖੰਘਦੇ ਨੇ, ਕਦੇ ਕੁਝ ਮੰਗਦੇ ਨੇ, ਕਦੇ ਕੁਝ ਮੰਗਦੇ ਨੇ। ਬਾਪੂ ਪਰੇਸ਼ਾਨ ਹੋ ਗਿਆ। ਹੁਣ ਜਦੋਂ ਬਾਪੂ ਪਰੇਸ਼ਾਨ ਹੋਇਆ ਤੇ ਉਹ ਕਹਿਣ ਲੱਗਾ, ਪੁੱਤਰ ਜੀ ਇੱਧਰ ਆ। ਕਹਿੰਦੇ ਹਾਂਜੀ। ਉਹ ਕਹਿਣ ਲੱਗੇ ਵੀ ਮੇਰੇ ਤੋਂ ਤੂੰ ਵੀ ਪਰੇਸ਼ਾਨ ਹੈ, ਮੇਰੇ ਤੋਂ ਤੇਰੀ ਘਰ ਦੀ ਵੀ ਪਰੇਸ਼ਾਨ ਹੈ, ਤੂੰ ਇੰਜ ਕਰ ਮੈਨੂੰ ਕਿਤੇ ਖੂਹ ਵਿੱਚ ਸੁੱਟ ਆ, ਤੁਹਾਡਾ ਕਲੇਸ਼ ਮੁੱਕ ਜੇ। ਹੁਣ ਮਾਂ-ਬਾਪ ਕੀ ਆਖਣ, ਹੱਦ ਹੁੰਦੀ ਹੈ। ਮਾਂ-ਬਾਪ ਛੇਤੀ ਜੇ ਔਲਾਦ ਦੇ ਸਾਹਮਣੇ ਰੋਂਦੇ ਨਹੀਂ, ਮਾਂ-ਬਾਪ ਆਪਣੇ ਅੰਦਰ ਦੀ ਬੀਤੀ ਛੇਤੀ ਜੀ ਔਲਾਦ ਨੂੰ ਦੱਸਦੇ ਨਹੀਂ, ਪਰ ਜਦੋਂ ਔਲਾਦ ਮਾੜਾ ਬੋਲ ਬੋਲ ਕੇ ਘਰੋਂ ਚਲੀ ਤੇ ਜਾਂਦੀ ਏ, ਪਰ ਫਿਰ ਉਹ ਮਾਂ-ਬਾਪ ਇਕੱਲੇ ਬਹਿ ਕੇ ਰੋਂਦੇ ਨੇ। ਕਾਸ਼ ਦੋ ਪੁੱਤਰ ਦੀ ਥਾਂ ਇੱਕ ਪੁੱਤਰ ਹੁੰਦਾ, ਪਰ ਲਾਇਕ ਹੁੰਦਾ। ਅੱਜ ਨਿੱਕੀ ਨਿੱਕੀ ਗੱਲ ਗੱਲਾਂ ਤੇ ਮੈਨੂੰ ਲਾਹਨਤਾਂ ਪਾਉਂਦੇ ਨੇ, ਸਰੀਰ ਠੀਕ ਨਹੀਂ, ਮੇਰਾ ਕਾਹਦਾ ਦੋਸ਼ ਹੈ, ਖੰਘ ਹੋ ਗਈ, ਮੇਰਾ ਕਾਹਦਾ ਦੋਸ਼ ਹੈ। ਹੁਣ ਜਦੋਂ ਇਤਨੀ ਗੱਲ ਕਹੀ ਨਾ ਬਾਪੂ ਨੇ ਬਈ ਮੈਨੂੰ ਕਿੱਥੇ ਸੁੱਟ ਆ, ਮੈਨੂੰ ਇਹੋ ਜਿਹੀ ਜ਼ਿੰਦਗੀ ਨਹੀਂ ਚਾਹੀਦੀ, ਕਾਹਦਾ ਜਿਉਣਾ ਹੈ, ਬਾਰ-ਬਾਰ ਮਰਨ ਮਰਨ ਨਾਲੋਂ ਚੰਗਾ ਇੱਕ ਵਾਰੀ ਮਰ ਜਾਈਏ। ਘਰ ਦੀ ਕੋਲ ਖੜੀ ਉਹ ਕਹਿਣ ਲੱਗੇ ਜੀ ਹੁਣ ਤੇ ਆਪ ਹੀ ਕਹਿੰਦੇ ਨੇ ਲੈ ਜਾਓ, ਕਿਤੇ ਸੁੱਟ ਆਓ, ਰੋਜ਼ ਦਾ ਕਲੇਸ਼ ਮੁੱਕ ਜੇ। ਕਲਯੁਗ ਕਦੋਂ ਆਉਂਦਾ? ਜਦੋਂ ਆਪਸ ਵਿੱਚ ਤਾਲਮੇਲ ਨਹੀਂ।
ਕਲਯੁਗ ਘਰ ਅੰਦਰ ਕਦੋਂ ਪ੍ਰਵੇਸ਼ ਕਰਦਾ? ਜਦੋਂ ਝਗੜਾ ਵੱਧ ਜਾਏ। ਕਲਯੁਗ ਕਦੋਂ ਅੰਦਰ ਆਉਂਦਾ? ਜਦੋਂ ਵੱਡੇ ਛੋਟੇ ਦਾ ਸਤਿਕਾਰ ਮੁੱਕ ਜੇ। ਕਲਯੁਗ ਅੰਦਰ ਕਦੋਂ ਆਉਂਦਾ? ਜਦੋਂ ਇੱਕ ਦੂਜੇ ਨੂੰ ਅਸੀਂ ਨੀਵਾਂ ਵਿਖਾਣ ਦੀ ਕੋਸ਼ਿਸ਼ ਕਰਦੇ ਹਾਂ, ਫਿਰ ਕਲਯੁਗ ਪ੍ਰਵੇਸ਼ ਕਰਦਾ। ਜਦੋਂ ਕਲਯੁਗ ਪ੍ਰਵੇਸ਼ ਕਰ ਗਿਆ, ਫਿਰ ਸਮਝ ਲਓ ਚੰਗੇ ਕੰਮ ਦੀ ਉਮੀਦ ਨਾ ਰੱਖਿਓ, ਫਿਰ ਜੋ ਕੰਮ ਹੋਵੇਗਾ ਭੈੜੇ ਤੋਂ ਭੈੜਾ। ਹੁਣ ਬਾਪੂ ਨੇ ਕਿਹਾ ਵੀ ਮੈਨੂੰ ਇਹੋ ਜਿਹੀ ਜ਼ਿੰਦਗੀ ਨਹੀਂ ਚਾਹੀਦੀ, ਤੁਸੀਂ ਮੈਂ ਰੋਟੀ ਮੰਗਦਾ ਤਾਂ ਕਲੇਸ਼, ਦਵਾ ਦਾਰੂ ਮੰਗਦਾ ਤਾਂ ਕਲੇਸ਼, ਬਿਸਤਰਾ ਕਹਿੰਦਾ ਵੀ ਝਾੜ ਕੇ ਵਿਛਾ ਦਿਓ ਤਾਂ ਕਲੇਸ਼। ਉਹ ਕਹਿਣ ਲੱਗੇ ਮੈਨੂੰ ਜ਼ਿੰਦਗੀ ਨਹੀਂ ਚਾਹੀਦੀ, ਮੈਨੂੰ ਕਿੱਥੇ ਸੁੱਟਾ। ਹੁਣ ਜਦੋਂ ਘਰ ਦੀ ਕੋਲ ਖੜੀ ਤੇ ਕਹਿਣ ਲੱਗੀ, ਕਹਿੰਦੇ ਹੁਣ ਤੇ ਆਪ ਕਹਿੰਦੇ ਨੇ ਲੈ ਜਾਓ, ਕਿੱਥੇ ਸੁੱਟ ਆਓ। ਹੁਣ ਉਹ ਕਲਯੁਗ ਦਾ ਮਾਰਿਆ ਕਹਿਣ ਲੱਗਾ ਚਲੋ ਠੀਕ ਹੈ। ਹੁਣ ਬਾਪੂ ਨੂੰ ਚੁੱਕਿਆ। ਹੁਣ ਕਹਿਣ ਲੱਗੇ ਬਾਪੂ ਜੀ ਚਲੋ ਚਲੀਏ। ਕਹਿੰਦੇ ਚੱਲ। ਹੁਣ ਸਰੀਰ ਬਿਰਧ ਹੈ, ਬਾਪੂ ਨੇ ਬਾਪੂ ਨੂੰ ਮੋਢੇ ਤੇ ਚੁੱਕਿਆ, ਔਲਾਦ ਉਹ ਪੁੱਤਰ ਨੇ ਮੋਢੇ ਤੇ ਚੁੱਕਿਆ ਤੇ ਲੈ ਕੇ ਤੁਰ ਪਿਆ। ਹੁਣ ਵੇਖਣ ਵਾਲੇ ਗੱਲ ਪਤਾ ਕੀ ਕਰਦੇ, ਇੱਕ ਤੇ ਇਸ ਤਰ੍ਹਾਂ ਦੇ ਲੋਕ ਨੇ ਨਾ, ਉਹ ਕਹਿੰਦੇ ਆਹ ਵੇਖੋ ਬਾਪੂ ਨੂੰ ਸ਼ਰਮ ਨਹੀਂ ਆਉਂਦੀ, ਬੁਢਾਪੇ ਵਿੱਚ ਆਪਣੇ ਬੱਚੇ ਦੇ ਕੰਧੇ ਤੇ ਬਹਿ ਕੇ ਸੈਰ ਪਿਆ ਕਰਦਾ ਹੈ। ਕਿਸੇ ਨੂੰ ਕੀ ਜਾਣੇ ਚਲੇ ਕਿੱਥੇ ਜੀ, ਇੱਥੇ ਡੋਬਣ ਲਈ। ਕੋਈ ਗੱਲ ਕਰਦੇ ਨੇ ਵੀ ਪੁੱਤਰ ਕਿਹੜਾ ਸਿਆਣਾ ਹੈ, ਬੁਢਾਪੇ ਵਿੱਚ ਆਪਣੇ ਬਾਪੂ ਨੂੰ ਮੋਢੇ ਤੇ ਬਿਠਾ ਕੇ ਸੈਰ ਪਿਆ ਕਰਾਂਦਾ। ਅੰਦਰ ਦੀ ਹਾਲਤ ਕੌਣ ਜਾਣੇ। ਜਦੋਂ ਲੈ ਗਿਆ ਨਾ ਨਦੀ ਕਿਨਾਰੇ, ਹੁਣ ਬਾਪੂ ਨੂੰ ਬਾਹਰ ਤਾਰ ਕੇ ਤੇ ਪਾਣੀ ਵਿੱਚ ਵੜਿਆ। ਪਾਣੀ ਵਿੱਚ ਵੜ ਕੇ ਵੇਖਣ ਲੱਗਾ ਪਾਣੀ ਦੀ ਗਹਿਰਾਈ ਕਿੱਥੇ ਜ਼ਿਆਦਾ। ਉਹ ਕਹਿਣ ਲੱਗੇ ਵੀ ਜਦੋਂ ਪਾਣੀ ਦੀ ਗਹਿਰਾਈ ਦੇਖੀ ਤੇ ਵਾਪਸ ਆਇਆ, ਬਾਪੂ ਨੂੰ ਚੁੱਕਿਆ ਮੋਢੇ ਤੇ ਤੇ ਪਾਣੀ ਵਿੱਚ ਵੜ ਗਿਆ। ਹੁਣ ਜਦੋਂ ਬਾਪੂ ਨੂੰ ਡੋਬਣ ਲੱਗਾ ਤੇ ਬਾਪੂ ਕਹਿਣ ਲੱਗਾ ਪੁੱਤਰ ਜੀ ਮੈਨੂੰ ਇੱਥੇ ਨਾ ਡੋਬ। ਕਿਉਂ? ਕਹਿੰਦੇ ਥੋੜਾ ਜਿਹਾ ਅੱਗੇ ਕਰਕੇ ਡੋਬ ਦੇ। ਉਹ ਬੱਚਾ ਫੇਰ ਗੁੱਸੇ ਵਿੱਚ ਆਇਆ, ਨਾ ਤੈਨੂੰ ਮੰਜੀ ਬਿਸਤਰਾ ਪਸੰਦ ਆਇਆ, ਨਾ ਤੈਨੂੰ ਖਾਣਾ ਪਸੰਦ ਆਇਆ, ਨਾ ਤੈਨੂੰ ਦਵਾ ਦਾਰੂ ਪਸੰਦ ਆਈ, ਹੁਣ ਤੈਨੂੰ ਮਰਨਾ ਵੀ ਪਸੰਦ ਨਹੀਂ। ਉਹ ਬਾਪੂ ਕਹਿਣ ਲੱਗਾ ਪੁੱਤਰ ਜੀ ਗੱਲ ਇਹ ਨਹੀਂ। ਕਹਿਣ ਲੱਗੇ ਫਿਰ ਦੱਸ। ਕਹਿੰਦੇ ਗੱਲ ਜਿਉਣ ਤੇ ਮਰਨ ਦੀ ਨਹੀਂ। ਕਹਿੰਦੇ ਜਿੱਥੇ ਤੂੰ ਮੈਨੂੰ ਡੋਬਣ ਲੱਗਾ ਏ ਨਾ, ਇੱਥੇ ਮੈਂ ਕਦੇ ਆਪਣੇ ਬਾਪੂ ਨੂੰ ਡੁਬੋਇਆ ਸੀ? ਤੂੰ ਮੈਨੂੰ ਥੋੜਾ ਅੱਗੇ ਕਰਕੇ ਡੋਬ, ਤੇਰਾ ਪੁੱਤਰ ਤੈਨੂੰ ਉਸ ਤੋਂ ਵੀ ਅੱਗੇ ਕਰਕੇ ਡੋਬੇ। ਜਦੋਂ ਪੁੱਤਰ ਨੇ ਸੁਣਿਆ ਬਾਹਰ ਲਿਆਂਦਾ, ਗੱਲਾਂ ਕਰਦਾ, ਕਹਿੰਦੇ ਬਾਪੂ ਜੀ ਇਹ ਇਸੇ ਤਰ੍ਹਾਂ ਚੱਲਦਾ ਰਹੇਗਾ। ਮੋਢੇ ਤੇ ਚੁੱਕਿਆ, ਫਿਰ ਵਾਪਸ ਲੈ ਆਇਆ, ਮੰਜੀ ਤੇ ਬਿਠਾਇਆ। ਬਾਪੂ ਨੇ ਇਸ਼ਨਾਨ ਪਾਣੀ ਕਰਾ ਕੇ ਸੋਹਣੇ ਜਿਹੇ ਬਸਤਰ ਪਾਏ। ਘਰ ਦੀ ਆ ਗਈ ਵੀ ਤੁਸੀਂ ਫੇਰ ਵਾਪਸ ਲੈ ਆਏ ਹੋ। ਉਹ ਕਹਿਣ ਲੱਗਾ ਭਲੀਏ ਤੂੰ ਘਰੇ ਰਹਿਣਾ ਤੇਰੀ ਮਰਜ਼ੀ, ਜਾਣਾ ਤੇਰੀ ਮਰਜ਼ੀ, ਅੱਜ ਤੋਂ ਬਾਅਦ ਮੇਰੇ ਬਾਪੂ ਨੂੰ ਫਿੱਕਾ ਨਾ ਬੋਲੀ।
ਅੱਜ ਤੋਂ ਬਾਅਦ ਮੇਰੇ ਬਾਪੂ ਨੂੰ ਰੁੱਖਾ ਨਾ ਬੋਲੀਂ, ਉਹ ਜ਼ਿੰਦਗੀ ਦੇਣ ਵਾਲਾ, ਅੱਜ ਅਸੀਂ ਉਹਦੀ ਜ਼ਿੰਦਗੀ ਲੈਣ ਲਈ ਤੁਰੇ ਸਨ। ਜਿਸ ਨੇ ਸਾਨੂੰ ਜ਼ਿੰਦਗੀ ਦਿੱਤੀ, ਅੱਜ ਉਹਦੀ ਜ਼ਿੰਦਗੀ ਲੈਣ ਲਈ ਚਲੇ ਸਾਂ। ਕਹਿਣ ਲੱਗੇ, ਬਾਪੂ ਜੀ, ਮੈਂ ਜੋੜੇ ਹੱਥ, ਪੈਰਾਂ ਤੇ ਰੱਖਿਆ ਸੀਸ। ਕਹਿਣ ਲੱਗੇ, ਜੋ ਮੇਰੇ ਤੋਂ ਗਲਤੀ ਹੋ ਗਈ ਉਹਨੂੰ ਮਾਫ ਕਰ ਦੇ, ਤੇਰਾ ਪਾਪ ਜੇ ਮੇਰੇ ਸਰ ਤੇ ਰਹਿ ਗਿਆ, ਮੈਂ ਦਰਗਾਹ ਵਿੱਚ ਵੀ ਨਹੀਂ ਬਖਸ਼ਿਆ ਜਾਵਾਂਗਾ, ਨਹੀਂ ਬਖਸ਼ਿਆ ਜਾਣਾ। ਚਰਨ ਪੱਖ ਜਨਮ ਦਿੱਤਾ ਨਾ, ਤੇ ਮਾਂ ਤੇ ਬਾਪ ਦੋਨੋਂ ਕੋਲ ਸੀ। ਮਾਂ ਬਾਪ ਕਹਿੰਦੇ, ਜਦੋਂ ਅਸੀਂ ਦੁਨੀਆ ਤੇ ਜਾਈਏ ਸਾਡੀ ਔਲਾਦ ਸਾਡੇ ਕੋਲ ਹੋਵੇ, ਸਾਡੀ ਔਲਾਦ ਸਾਡੇ ਕੋਲ ਹੋਵੇ, ਪਰ ਅੱਜ ਉਹ ਦਸ਼ਾ ਤੇ ਦਿਸ਼ਾ ਨਹੀਂ ਰਹੀ। ਸੋ ਗੁਰੂ ਮਹਾਰਾਜ ਸਭਨਾਂ ਨੂੰ ਨਾਮਦਾਨ, ਗੁਰਸਿੱਖੀ ਜੀਵਨ, ਚੜ੍ਹਦੀਆਂ ਕਲਾ ਦੀਆਂ ਦਾਤਾਵਾਂ ਬਖਸ਼ਿਸ਼ਾਂ ਕਰਨ ਜੀ। ਵਿਚਾਰਾਂ ਕਰਦੇ ਆ ਬੇਅੰਤ ਤਰ੍ਹਾਂ ਦੀਆਂ ਗਲਤੀਆਂ ਟੁੱਟੀਆਂ ਹੋਈਆਂ ਹੋਣਗੀਆਂ, ਅਣਜਾਣ ਬੱਚੇ ਸਮਝ ਕੇ ਬਖਸ਼ ਲੈਣਾ ਜੀ। ਅੱਗੋਂ ਤੋਂ ਸੁਧ ਬਾਣੀ ਸੁਧ ਸੇਵਾ ਕਰਨ ਦੀ ਬਲ ਅਤੇ ਬੁੱਧੀ ਬਖਸ਼ਿਸ਼ ਕਰਨ ਜੀ। ਭੁੱਲਾਂ ਚੁੱਕਾਂ ਦੀ ਖਿਮਾ ਜੀ। ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।